ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ, ਮੇਰਾ ਪਿਆਰਾ ਤੇ ਮੇਰਾ ਵੱਡਾ ਵੀਰ ਰਾਜਵੀਰ ਸਿੰਘ ਜਵੰਦਾ ਮੇਰੇ ਫਾਦਰ ਤੋਂ ਬਾਅਦ ਮੇਰੇ ਲਈ ਪਿਤਾ, ਮੇਰੀ ਸਾਰੀ ਦੁਨੀਆ, ਅੱਜ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹ ਹਮੇਸ਼ਾ ਹੀ ਸਾਡੇ ਦਿਲਾਂ ਦੀ ਧੜਕਣ ਬਣ ਕੇ ਰਹਿਣਗੇ, ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ ਤਾਜ਼ਾ ਰਹਿਣਗੇ, ਜਿਉਂਦੇ ਰਹਿਣਗੇ। ਪਰਮਾਤਮਾ ਨੇ ਇੱਕ ਵਿਲੱਖਣ ਹੀ ਰੂਹ ਸਾਡੇ ਪਰਿਵਾਰ ਦੇ ਵਿੱਚ ਭੇਜੀ। ਇਹ ਪਰਿਵਾਰ ਦਾ ਸਭ ਤੋਂ ਵੱਡਾ ਤੇ ਹੋਣਹਾਰ ਬੱਚਾ ਸੀ ਵੀਰ ਜੀ। ਜਿਵੇਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਵਿੱਚ ਹੀਰਾ ਇੱਕ ਅਲੱਗ ਹੀ ਚਮਕਦਾ ਨਜ਼ਰ ਆਉਂਦਾ ਹੈ, ਇਹ ਉਹ ਸ਼ਖਸੀਅਤ ਸਨ। ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਫਾਦਰ ਤੇ ਵੀਰ ਜੀ ਅੱਜ ਸਾਡੇ ਵਿਚਕਾਰ ਨਹੀਂ ਰਹੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਨੂੰ ਇੰਨੀ ਤਾਕਤ ਬਖਸ਼ਣ ਕਿ ਅਸੀਂ ਉਹਨਾਂ ਨੂੰ ਪ੍ਰੇਰਨਾ ਮੰਨ ਕੇ ਉਹਨਾਂ ਦੇ ਸਾਰੇ ਸੁਪਨੇ ਸੱਚ ਕਰ ਸਕੀਏ। ਮੇਰੇ ਵੀਰ ਜੀ ਜੋ ਵੀ ਹਨ, ਉਸ ਪਿੱਛੇ ਸਾਡੇ ਫਾਦਰ ਦਾ ਬਹੁਤ ਰੋਲ ਹੈ। ਸਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਇੱਕ ਰੰਗ ਮੰਚ ਦਿੱਤਾ, ਉਹਨਾਂ ਨੂੰ ਪੜ੍ਹਾਇਆ, ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ। ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ, ਉਹ ਸਾਡੇ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ, ਪਰ ਉਹ ਇਹ ਆਪ ਨਾ ਬਣ ਸਕੇ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ, ਜਿਵੇਂ ਤੂੰਬੀ ਵਜਾਉਣਾ, ਅਲਗੋਜੇ, ਹਾਰਮੋਨੀਅਮ ਵਜਾਉਣਾ, ਇਹ ਸਾਰੀਆਂ ਚੀਜ਼ਾਂ ਵਿੱਚ ਇੰਟਰਸਟ ਪੈਦਾ ਕੀਤਾ।
ਤੇ ਵੀਰ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜ੍ਹਾਇਆ, ਉੱਥੇ ਉਹਨਾਂ ਨੇ ਬਤੌਰ ਮਿਊਜ਼ਿਕ ਦੀ ਸਿਖਲਾਈ ਲਈ ਤੇ ਜੋ ਵੀ ਹੈ ਤੁਹਾਡੇ ਸਾਹਮਣੇ ਅੱਜ ਹਨ। ਵੀਰ ਜੀ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਰੱਖਦੇ ਸੀ। ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈਸ ਅਪ ਉਹਨਾਂ ਦਾ ਅੱਜ ਤੁਸੀਂ ਦੇਖਦੇ ਸੀ, ਇਹ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਗਾਇਕ ਬਣਾਂ। ਤਾਂ ਬਚਪਨ ਦੇ ਵਿੱਚ ਉਹ ਕੁੜਤਾ ਪਾ ਕੇ, ਚਾਦਰਾ ਪਾ ਕੇ ਇੱਕ ਉੱਚੀ ਜਗ੍ਹਾ 'ਤੇ ਖੜ੍ਹ ਕੇ ਗਾਇਆ ਕਰਦੇ ਸੀ ਅਤੇ ਅਸੀਂ ਸਾਰੇ ਕਜ਼ਨਸ ਬੈਠ ਕੇ ਉਹਨਾਂ ਨੂੰ ਸੁਣਿਆ ਕਰਦੇ ਸੀ। ਇੰਨਾ ਹੀ ਨਹੀਂ, ਵੀਰ ਜੀ ਦੇ ਗਲੇ ਦੀ ਸਿਰਫ ਕਲਾ ਨਹੀਂ ਸੀ, ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾ ਸਨ। ਅੱਛੀ ਹੈਂਡਰਾਈਟਿੰਗ, ਹੱਥਾਂ ਦੇ ਵਿੱਚ ਕਲਾ, ਚਿੱਤਰਕਾਰੀ, ਬਹੁਤ ਅੱਛੀਆਂ ਡਰਾਇੰਗਸ ਬਣਾਉਣੀਆਂ। ਇਹ ਡਰਾਇੰਗ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ ਨੂੰ ਹੀ ਨਹੀਂ ਰੰਗਿਆ, ਸਾਡੇ ਜੀਵਨ ਨੂੰ ਵੀ, ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ। ਮੇਰੇ ਦਿਲ ਦੀ ਇੱਕ ਰੀਝ ਸੀ ਕਿ ਮੇਰਾ ਵੀਰ ਵੱਡਾ ਹੋ ਕੇ ਇੱਕ ਪੁਲਿਸ ਆਫਿਸਰ ਬਣੇ, ਉਹ ਸਾਡੇ ਫਾਦਰ ਤੋਂ ਵੀ ਵੱਡਾ ਬਣੇ ਅਤੇ ਉਹ ਬਣੇ। ਫਿਰ ਉਹਨਾਂ ਦੀਆਂ ਜੋ ਇੱਛਾਵਾਂ ਸਨ ਕਿ ਇੱਕ ਸਿੰਗਰ ਬਣਨਾ ਉਹਨਾਂ ਦੇ ਸ਼ੌਂਕ ਸੀ, ਤਾਂ ਮੇਰਾ ਮਨ ਇਹ ਵੀ ਸੀ ਕਿ ਇੱਕ ਅੱਛਾ ਗਵੱਈਆ ਵੀ ਬਣਨ, ਅਤੇ ਪਰਮਾਤਮਾ ਨੇ ਉਹ ਵੀ ਰੀਝ ਪੂਰੀ ਕੀਤੀ। ਪਰ ਅਫਸੋਸ ਇਹ ਹੈ ਕਿ ਉਹਨਾਂ ਦੀ ਆਯੂ ਇੰਨੀ ਲੰਬੀ ਨਹੀਂ ਸੀ। ਸਾਡੇ ਮਦਰ ਦਾ ਸ਼ੇਰ ਪੁੱਤ, ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾ ਆਖ ਕੇ ਬੁਲਾਉਣਾ। ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ, ਲਗਾਵ, ਹਮੇਸ਼ਾ ਉਹਨਾਂ ਨੂੰ ਪੁੱਛਦੇ ਰਹਿਣਾ ਤੁਸੀਂ ਠੀਕ ਹੋ, ਉਹਨਾਂ ਦੀ ਸੇਵਾ ਕਰਨੀ, ਲੱਤਾਂ ਘੁੱਟਣੀਆਂ, ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀਂ ਹੱਥ ਲਗਾਉਣੇ, ਜੱਫੀ ਪਾਉਣੀ, ਪਿਆਰ ਕਰਨਾ ਅਤੇ ਅਸੀਸਾਂ ਲੈਣੀਆਂ। ਉਹਨਾਂ ਦੇ ਜੀਵਨ ਸਾਥੀ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣਾ ਉਹਨਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ।
ਉਹਨਾਂ ਨੇ ਉਹਨਾਂ ਨੂੰ ਹਰ ਕਦਮ ਕਦਮ ਬਹੁਤ ਸਾਥ ਦਿੱਤਾ ਅਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਉਹਨਾਂ ਅਨੁਸਾਰ ਵੀਰ ਜੀ ਇੱਕ ਬਹੁਤ ਹੀ ਖੁਸ਼ ਦਿਲ, ਜਿੰਦਾ ਦਿਲ, ਖੁੱਲ੍ਹੇ ਸੁਭਾਅ ਦੇ ਅਤੇ ਸਦਾ ਹੀ ਜਿਉਂਦੇ ਰਹਿਣ ਵਾਲੇ ਜੀਵਨ ਸਾਥੀ ਹਨ। ਵੀਰ ਜੀ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੈਂ ਤੈਨੂੰ ਕਿਤੋਂ ਨਾ ਲੱਭਾਂ ਤਾਂ ਤੂੰ ਮੈਨੂੰ ਪਹਾੜਾਂ ਵਿੱਚ ਜਾ ਕੇ ਲੱਭ ਲਵੀਂ, ਅਤੇ ਅੱਜ ਸ਼ਾਇਦ ਉੱਥੇ ਹੀ ਅਲੋਪ ਹੋ ਗਏ।